ਆ ਪੀ ਲਓ ਦੁੱਧ ਜਿਹੜਾ ਪੀਣਿਆ ਜਾ ਕੇ ਆਪਾਂ ਮਹਿੰਗਾ ਤੋਂ ਮਹਿੰਗਾ ਬ੍ਰਾਂਡਡ ਆ ਆ ਦੇਖ ਲਓ ਤੁਹਾਡੇ ਸਾਹਮਣੇ ਇਹ ਕਿਵੇਂ ਇਹਨੂੰ ਡੁਪਲੀਕੇਟ ਦੁੱਧ ਬਣਾਉਗਾ ਦੇਖਦੇ ਜਾਓ ਆ ਦੇਖੋ ਤੁਸੀਂ ਇੱਕੀ ਕੁਝ ਕਰੂਗਾ ਦੇਖੋ ਹੁਣ ਇਹਨੇ ਕੀ ਕਰਾਇਦੋ ਜੂਰੀਆ ਰੇਪਾਈਆ ਇਹਦੇ ਵਿੱਚ ਦੇਖੋ ਕਿੰਨੇ ਜੂਰੀਆ ਰੇਪਾਉ ਥੋੜੇ ਨੇ 3-4 ਤਿੰਨੋ ਜੂਰੀਆ ਰੇਪਾਉਗਾ ਇਹਦੇ ਵਿੱਚ ਫੇਰ ਦੇਖੋ ਇਹ ਤੋਂ ਉੱਪਰ ਦੇਖਦੇ ਜੇ ਬਣੂਗਾ ਕਿ ਇਹ ਆਪਾਂ ਜਿਹੜਾ ਚੌੜੇ ਹੋਮ ਦਾ ਦੁੱਧ ਪੀਣਿਆ ਨਾ ਨਹੀਂ ਹਾਂ ਜਦੋਂ ਘਰ ਨੇ ਮਰਕੀਟ ਜੀ ਦਾ ਹੋਊਗਾ ਪਰੰਤ ਰੰਗ ਬਰੰਗੇ ਹਨੇ ਉਤਕ ਕੁਲਫੀਆ ਵਗੈਰਾ ਚਾਕਲੇਟ ਵਗੈਰਾ ਆ ਦੇਖੋ ਤੁਸੀਂ ਕੀ ਕਰੂਗਾ ਆ ਹੁਣ ਇਹ ਸੈਕ ਬੋਲ ਲੈ ਆਪਣਾ ਉਹਨੋ ਜੀ ਹੁੰਦੀ ਜੇ ਨਿੰਬੂ ਆ ਦੇਖੋ ਐਸੇ ਕੋਲ ਹੈ ਕਿ ਤਰਾ ਕਿ ਤੁਹੋਂ ਕਿੱਕ ਕੇ ਦੇਖੋ ਇਹ ਕਰੂਗਾ ਜੀ ਅੱਜ ਤੱਕ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗੂਗਾ ਵੀ ਅੱਪਾ ਕੀ ਖਾ吃 ਰਿਹਾ ਥੋੜੀ ਅੱਖ ਖੋਲਣ ਲਈ ਵੀਡੀਓ ਇਹ ਦੇਖਦੇ ਜਾਓ ਆ ਦੇਖੋ ਨੇ ਕੋਈ ਕਾਰ ਕੀ ਹੋਰ ਪਾ ਰਿਹਾ ਹੈ ਚਲੋ ਇੱਕ ਹੋਰ ਜ਼ਹਿਰ ਪਾਤਾ ਜੂਰੀ ਦੀ ਧੋਕੇ ਅਗਲਾ ਜ਼ਹਿਰ ਅਜ ਤੂੰ ਪਤਾ ਨਹੀਂ ਕਿਹੜਾ ਕੈਮੀਕਲ ਹੈ ਇਹਨੇ ਬਹੁਤ ਆ ਲਓ ਫੀਲਾ ਕਰਦੇ ਹਨ ਅਜੇ ਹੋਰ ਦੇਖੋ ਜੀ ਨਹੀਂ ਜੇ ਇੱਥੇ ਹੀ ਖੜਦਾ ਹੈ ਇਹ ਆ ਦੇਖੋ ਇਹ ਲੋ ਜੀ ਆ ਰੰਗ ਪਾਤਾ ਦੇ ਵਿੱਚ ਹੋਰ ਦੇਖੋ ਆ ਰੰਗ ਮਲਾਤਾ ਹੋਰ ਰੰਗ ਇਹਦਾ ਹੋਰ ਫੀਲਾ ਰੰਗ ਦੱਸਤਾ ਲਾਲ ਪੀਲਾ ਇਹ ਪਾਤਾ ਰੰਗ ਬਰੰਗ ਕਰ ਲਓ ਦੇਖ ਲਓ ਦੇਖੋ ਤੁਸੀਂ ਇਹ ਲੋ ਦੇ ਦੂ ਵਹ ਲੋ ਜੀ ਹੁਣ ਇਹਨੇ ਕੋਈ ਮਸ਼ੀਨਾਂ ਦੇ ਵਿੱਚ ਪਾ ਕੇ ਹੋਂਸ ਦਾ ਦੇਖੋ ਉਹ ਲਾ ਗਿਆ ਹੈ ਅੱਗੇ ਪਾਇਆ ਜਾ ਕੇ ਇਹ ਸਕਦੇ ਕੋਈ ਇਹ ਕਰ ਰਹੇ ਨੇ ਦੇਖ ਸਕਦੇ ਹੋ ਤੁਸੀਂ ਆਹ ਦੇਖੋ ਲੋ ਇਹ ਇਹ ਲੋ ਇਹ ਹੋਂਸ ਉਹਦੀ ਇੱਕ ਭਰਾ ਉਹ ਜਿਹੜੀ ਆਪਾਂ ਬੱਚੇ ਨੂੰ ਕੁੱਤੀਆਂ ਖਵਾਉਣੇ ਤੌਖੀਆਂ ਤਿਆਰ ਹੋ ਗਈਆਂ ਆਹ ਦੇਖ ਲਓ ਤੁਹਾਡੀ ਸ਼ੇਰ ਦਾ ਕਿੰਨਾ ਸਰਵਾੜ ਹੋ ਗਿਆ ਇਹਨੂੰ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹਨਾਂ ਦੇ ਪੁੱਤ ਦੇ ਉੱਲ ਜਿਹੜਾ ਕੋਈ ਜਿਹੜੇ ਬੱਚੇ ਨੇ ਪਿੰਡਾਂ ਦੀਆਂ ਦੁਕਾਨਾਂ ਤੋਂ ਸਾਮਾਨ ਜਿਆਦਾ ਮਿਲਦਾ ਭਰਾ ਉਹ ਆ ਦੇਖੋ ਪੈਕਿੰਗ ਹੋ ਗਈ ਕਿਉਂਕਿ ਇਹ ਆਪਣੇ ਪਿੰਡਾਂ ਦੀਆਂ ਪਤਾਨਾਂ ਤੋਂ ਇਹ ਸਾਮਾਨ ਮਿਲਦਾ ਹੈ ਬੱਚੇ ਆਪਣੇ ਆ ਪੈਸੇ ਦੇਦੇ ਨੇ ਉੱਥੇ ਜਾ ਕੇ ਖਾਂਦੇ ਨੇ ਹਾਂ ਦੇਖੋ ਪੈਕਟ ਤਿਆਰ ਹੋ ਗਿਆ ਦੇਖ ਲਓ ਡੁਪਲੀਕੇਟ ਕੁਲ 30 ਸਾਮਣੇ ਤਿਆਰ ਹੋਈ ਵੀਡੀਓ ਜਿਹੜਾ ਸ਼ੇਅਰ ਨਹੀਂ ਕਰੂ ਉਹ ਮਾਂ ਦਾ ਪੁੱਤ ਨਹੀਂ